Hello everyone, I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਅਸੀਂ ਗਏ ਸੀ ਮਿਊਰਾ nursery. ਇਹ ਅਸੀਂ ਨਵੀਂ nursery ਲੱਭੀ ਸੀ, ਪਹਿਲਾਂ ਛੋਟੀ ਜਿਹੀ nursery ਸੀ। ਇਹ ਚੰਡੀਗੜ੍ਹ ਅੰਬਾਲਾ ਹਾਈਵੇ 'ਤੇ ਹੈਗੀ ਹੈ ਅਤੇ ਬਹੁਤ ਵੱਡੀ nursery ਹੈ, ਪਿੱਛੇ ਤੱਕ ਬਹੁਤ ਕਾਫੀ ਜਗ੍ਹਾ ਤੱਕ ਫੈਲੀ ਹੋਈ ਹੈ ਅਤੇ ਖੁਦ ਹੀ ਪਲਾਂਟਸ ਤਿਆਰ ਕਰਦੇ ਨੇ ਅਤੇ ਮੰਗਵਾਉਂਦੇ ਵੀ ਨੇ, ਐਕਸਪੋਰਟ ਇੰਪੋਰਟ ਵੀ ਕਰਦੇ ਨੇ ਅਤੇ ਖੁਦ ਵੀ ਪਲਾਂਟਸ ਤਿਆਰ ਕਰਦੇ ਨੇ। ਅਤੇ ਇੱਥੇ ਤੁਸੀਂ ਲੋਟਸ ਆਫ ਵੈਰਾਈਟੀ 'ਚ ਫਲਾਵਰਸ ਅਤੇ vegetables ਜੋ ਵੀ ਤੁਹਾਨੂੰ ਚਾਹੀਦਾ ਹੈ, ਉਹ ਤੁਸੀਂ ਲੈ ਸਕਦੇ ਹੋ। ਅਤੇ ਮੈਂ ਇੱਥੇ nursery 'ਚ ਜਿਹੜੇ ਮੇਰੇ ਕੋਲ ਮੋਸਟਲੀ ਫਲਾਵਰ ਹੈਗੇ ਸੀ ਸੀਜ਼ਨਲ, ਵਿੰਟਰ ਸੀਜ਼ਨਲ, ਉਹੀ ਫਲਾਵਰ ਸੀ। ਮੈਂ ਨਹੀਂ ਲਏ ਕਿਉਂਕਿ ਹੁਣ ਉਹ ਅਪ੍ਰੈਲ ਤੱਕ ਹੀ ਰਹਿਣਗੇ, ਉਸ ਤੋਂ ਬਾਅਦ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਤਾਂ ਕਰਕੇ ਮੈਂ ਨਹੀਂ ਲਏ। ਜਿਹੜੇ ਹੁਣ ਗਰਮੀਆਂ 'ਚ ਲੋੜ ਨੇ ਹੈਗੀ ਹੈ ਜਿਹਨਾਂ ਦੀ ਫਲਾਵਰਸ ਦੀ ਜਾਂ ਇੰਡੋਰ ਪਲਾਂਟਸ ਦੀ, ਆਊਟਡੋਰ ਪਲਾਂਟਸ ਦੀ, ਜੋ ਵੀ ਹੈਗੇ ਨੇ, ਉਹ ਮੈਂ ਪਰਚੇਜ਼ ਕਰਨ ਦੀ ਸੋਚੀ ਇੱਥੇ। ਅਤੇ ਇੱਥੇ ਮੈਨੂੰ ਪੋਟਸ ਵੀ ਮਿਲ ਗਏ, ਮੈਂ ਦੋ ਪੋਟਸ ਲਏ, ਸੈਪਲਿੰਗਸ ਵੀ ਨੇ, ਮੈਂ ਦੋ ਖੀਰੇ ਦੀ ਸੈਪਲਿੰਗਸ, ਘੀਏ ਦੀ ਸੈਪਲਿੰਗਸ ਇਹ ਵੀ ਲਈਆਂ, ਇਹ ਉਹ ਵੀ ਤਿਆਰ ਕਰ ਰਹੇ ਸੀ। ਇੰਡੋਰ ਪਲਾਂਟਸ ਬਹੁਤ ਸੀ, ਇੱਕ ਇਹ ਅਸੀਂ ਤਿੰਨ ਪਲਾਂਟਸ ਲਏ ਸੀ, ਸਕਲੈਂਟਸ ਵੀ ਸੀ, ਬਹੁਤ ਮਹਿੰਗੇ ਸੀ। ਤੁਸੀਂ ਜਿਹੜੇ ਦੂਜੇ ਪੋਟਸ ਹੁੰਦੇ ਨੇ ਉਹ ਵੀ ਸੀ ਸਕਲੈਂਟ ਵਾਸਤੇ ਅਤੇ ਜ਼ੀਜ਼ੀ ਪਲਾਂਟ ਹੈ, ਬਹੁਤ ਮਹਿੰਗੇ ਸੀ, ਪਰ ਫਿਰ ਵੀ ਮੈਂ ਸੋਚਿਆ ਲਵਾਂਗੀ ਥੋੜ੍ਹੇ ਟਾਈਮ ਬਾਅਦ। ਕੁਛ ਦੋ ਤਿੰਨ ਹੀ ਪਲਾਂਟਸ ਲਏ ਨੇ, ਮੈਂ ਉਹ ਤੁਹਾਡੇ ਨਾਲ ਜਿਹੜੀ ਸ਼ਾਰਟਸ ਵੀਡੀਓ ਨੇ ਉਹਦੇ 'ਚ ਮੈਂ ਸ਼ੇਅਰ ਕਰ ਚੁੱਕੀ ਹਾਂ। ਬਟ ਇਸ ਵੀਡੀਓ ਦਾ ਮੋਟਿਵ ਇਹੀ ਹੈ ਕਿ ਤੁਸੀਂ ਇਹ ਜਾਣੋ ਕਿ ਅਸੀਂ ਜਿਹੜੇ ਸੀਜ਼ਨ ਜਾ ਰਿਹਾ ਹੈ ਉਹ ਵਾਲੇ ਪਲਾਂਟਸ ਨਹੀਂ ਲੈਣੇ ਹੈਗੇ, ਜਿਹੜਾ ਸੀਜ਼ਨ ਆਉਣ ਵਾਲਾ ਹੈ, ਲੰਮੇ ਸਮੇਂ ਤੱਕ ਚੱਲਣਗੇ ਪਲਾਂਟਸ, ਉਹਨਾਂ 'ਤੇ ਇਨਵੈਸਟ ਕਰਨ ਦੀ ਲੋੜ ਹੈ। ਜਿਹੜੇ ਸੀਜ਼ਨ ਜਾ ਚੁੱਕਿਆ ਉਹਨਾਂ 'ਤੇ ਇਨਵੈਸਟ ਕਰਨ ਦੀ ਲੋੜ ਨਹੀਂ ਹੈਗੀ ਪਲਾਂਟਸ 'ਤੇ। ਤਾਂ ਕਰਕੇ ਮੈਂ ਇਹ ਵੀਡੀਓ ਬਣਾ ਰਹੀ ਸੀ। ਅਤੇ ਇੱਥੇ ਬਹੁਤ ਵੈਰਾਈਟੀ ਦੇ ਫਲਾਵਰਸ ਦੇ ਪਲਾਂਟਸ ਬਹੁਤ ਸਾਰੇ ਨੇ ਜਿਹਨਾਂ ਨੂੰ ਅਸੀਂ ਪਰਚੇਜ਼ ਕਰ ਸਕਦੇ ਹਾਂ, ਬਟ ਕੋਸਟਲੀ ਹੁੰਦੇ ਨੇ। ਬਟ ਮੈਂ ਹੌਲੀ ਹੌਲੀ ਕਰਕੇ ਬਜਟ 'ਚ ਹੀ ਅਸੀਂ gardening ਕਰਨਾ ਸਿੱਖਦੇ ਹਾਂ, ਤਾਂ ਕਰਕੇ ਮੈਂ ਬਜਟ 'ਚ ਹੀ ਰਹਿ ਕੇ ਫਿਰ ਵੀ ਇਨਵੈਸਟ ਕਰਦੀ ਹਾਂ ਥੋੜ੍ਹਾ ਬਹੁਤ ਪਲਾਂਟਸ 'ਤੇ, ਜਿੰਨਾ ਮੇਰਾ ਬਜਟ ਹੈਗਾ ਏ। ਅਤੇ ਇੱਦਾਂ ਤਾਂ ਸਾਰੇ ਪਲਾਂਟਸ ਲਵਰ ਦਾ ਮਨ ਕਰਦਾ ਹੀ ਹੈ ਕਿ ਸਾਰੇ ਪਲਾਂਟਸ ਲੈ ਲਈਏ, ਬਟ ਨਹੀਂ ਅਫੋਰਡੇਬਲ ਹੁੰਦੇ ਹੈਗੇ। ਜੇ ਤੁਸੀਂ ਵੀ ਆਪਣੇ ਘਰ 'ਚ gardening ਕਰਦੇ ਹੋ ਤਾਂ ਜ਼ਰੂਰੀ ਨਹੀਂ ਹੈਗਾ ਕਿ ਹਰ ਇੱਕ ਪਲਾਂਟ 'ਚ ਇਨਵੈਸਟ ਕਰੋ, ਹਰ ਇੱਕ ਪਲਾਂਟ nursery ਤੋਂ ਲੈ ਕੇ ਆਓ, ਮਹਿੰਗੇ ਤੋਂ ਮਹਿੰਗਾ ਪਲਾਂਟ ਵੀ ਮਿਲਦਾ ਹੈ। ਬਟ ਅਸੀਂ ਕਈ ਜੁਗਾੜੀ ਵੀ ਹੁੰਦੇ ਹਾਂ ਕਿ ਕੋਈ ਕਟਿੰਗ ਤੋਂ ਗਰੋ ਕਰ ਲਈਏ, ਕਿੱਥੇ ਕੋਈ ਫਰੀ ਦਾ ਪਲਾਂਟ ਮਿਲ ਜਾਏ, ਤਾਂ ਕਰਕੇ ਇੱਦਾਂ ਦਾ ਵੀ ਤੁਸੀਂ ਕਰ ਸਕਦੇ ਹੋ। ਅਤੇ ਜਿਹੜੇ nursery ਤੋਂ ਲੈਣ ਵਾਲੇ ਪਲਾਂਟਸ ਹੁੰਦੇ ਉਹ nursery ਤੋਂ ਲਓ, ਜਿਹੜੇ ਫਰੀ ਦੇ ਪਲਾਂਟਸ ਹੁੰਦੇ ਨੇ ਉਹ ਫਰੀ 'ਚ ਲਓ ਅਤੇ ਇੱਦਾਂ ਹੀ ਆਪਣੀ ਲਾਈਫ ਨੂੰ ਇੰਜੋਏ ਕਰੋ ਅਤੇ ਆਪਣੇ ਪਲਾਂਟਸ ਨੂੰ ਵੀ ਇੰਜੋਏ ਕਰੋ, ਉਹਨਾਂ ਦੇ ਨਾਲ ਰਹਿ ਕੇ ਪੀਸਫੁਲੀ ਅਤੇ ਸ਼ਾਂਤੀ ਮਿਲਦੀ ਹੈ ਸਾਨੂੰ। ਇੱਦਾਂ ਤਾਂ ਬਹੁਤ ਪਲਾਂਟ ਸੀ, ਬਟ ਫਿਰ ਵੀ ਅਸੀਂ ਹੌਲੀ ਹੌਲੀ ਕਰਕੇ ਐਡ ਕਰਦੇ ਰਵਾਂਗੇ ਜਿੱਦਾਂ ਮੇਰਾ ਬਜਟ ਰਹੇਗਾ। ਅਤੇ ਪਲਾਂਟਸ ਸਾਰੇ ਹੀ ਹੁੰਦੇ ਨੇ ਜ਼ਰੂਰੀ, ਸੋਹਣੇ ਵੀ ਲੱਗਦੇ ਨੇ ਕਿ ਲੈ ਲਈਏ, ਬਟ ਮੈਂ ਦੋ ਹੀ ਪਲਾਂਟ ਲਏ ਸੀ, ਇੱਕ ਇਹ ਕ੍ਰਿਸਮਸ ਟਰੀ ਅਤੇ ਇੱਕ ਇਹ ਗ੍ਰੀਨ ਵਾਈਟ ਕਲਰ ਦਾ ਐਲਗੋਨੀਮਾ ਐਗਲੋਨੀਮਾ ਸੋਰੀ। ਅਤੇ ਮੇਰੇ ਹਸਬੈਂਡ ਨੂੰ ਪਸੰਦ ਆਇਆ ਸੀ, ਇਹਨਾਂ ਨੇ ਖੁਦ ਹੀ ਲਿਆ ਸੀ। ਇਹ ਵਨ ਫਿਫਟੀ ਦਾ ਸੀ। ਅਤੇ ਉਸ ਤੋਂ ਬਾਅਦ ਅਸੀਂ ਸਾਰੀ shopping ਕਰਕੇ ਘਰ ਨੂੰ ਚੱਲੇ ਹਾਂ। ਇੱਦਾਂ ਦਾ ਹੀ ਆਪਣਾ ਪਿਆਰ ਬਣਾਏ ਰੱਖਿਓ ਅਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thanks for watching.